ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Gurmehar boutique ਤੋਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਡੇ ਲਈ ਨਵਾਂ ਸਾਲ ਨਵੀਆਂ ਖੁਸ਼ੀਆਂ, ਨਵੀਆਂ ਉਮੀਦਾਂ, ਆਸ਼ਾਵਾਂ ਲੈ ਕੇ ਆਵੇ ਤੇ ਸਭ ਦੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਭਰ ਜਾਣ। ਆਪਣੀ ਇਹ ਕੱਟ ਪੀਸ ਤੁਸੀਂ ਦੇਖੇ ਹੋਏ ਨੇ ਪਹਿਲਾਂ ਵਾਲੀਆਂ ਵੀਡੀਓ 'ਚ, ਜੋ ਨਵੇਂ ਨੇਗੇ ਉਹਨਾਂ ਨੂੰ ਆਪਾਂ ਦੱਸ ਦਿੰਦੇ ਹੈਗੇ। ਆਪਾਂ ਇਹ ਕੱਟ ਪੀਸ ਲੈ ਕੇ ਆਏ ਸੀ ਕਾਫੀ ਕੁਆਂਟੀਟੀ ਦੇ ਵਿੱਚ, ਹਿਊਜ ਕੁਆਂਟੀਟੀ ਦੇ ਵਿੱਚ ਲੈ ਕੇ ਆਏ ਸੀਗੇ। ਆਪਣੇ ਕੋਲੇ ਕੁਝ ਥੋੜ੍ਹੇ ਜਿਹੇ ਪੀਸ ਰਹਿ ਰਹੇ ਸੀ ਆਪਣੇ ਤੋਂ, ਫਿਰ ਆਪਾਂ ਨੇ ਵਿੱਚੋਂ ਦੀ ਦੂਜੀਆਂ ਵੀਡੀਓ ਅਪਲੋਡ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੂੰ ਐਦਾਂ ਹੀ ਜੋ ਵਿਜ਼ਿਟ ਕਰਦਾ ਸੀ ਲੈ ਲੈਂਦਾ ਸੀ। ਤੇ ਹੁਣ ਅੱਜ ਮੈਂ ਨਵੇਂ ਸਾਲ ਦੇ ਉੱਤੇ ਤੁਹਾਨੂੰ ਇਹ ਆਪਾਂ ਨੇ ਕੱਟ ਪੀਸ ਪਹਿਲਾਂ 500, 400 ਇੱਦਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰੇ ਪੁਰਾਣੀਆਂ ਵੀਡੀਓ ਦੇ ਵਿੱਚ ਜਿਸ ਹਿਸਾਬ ਨਾਲ ਆਪਾਂ ਨੇ ਸੂਟ ਜਿਹੜੇ ਸੇਲ ਕੀਤੇ ਸੀਗੇ, ਇਹ ਪੀਸ 'ਚ ਸੀਗੇ। ਬਟ ਅੱਜ ਆਪਾਂ ਇਹ ਜਿਹੜਾ ਪੀਸ ਹੈਗਾ 100 ਰੁਪਏ ਦਾ ਹੀ ਇੱਕ ਪੀਸ ਦੇ ਰਹੇ ਹਾਂ ਤੁਹਾਡੇ ਲਈ, ਇੱਕ ਬਹੁਤ ਵੱਡਾ ਆਫਰ ਹੈ ਜੀ ਇਹ। ਤੇ 100 ਰੁਪਏ ਦਾ ਇੱਕ ਪੀਸ ਹੈ। ਜੋ ਭੈਣਾਂ ਮੇਰੇ ਤੋਂ ਇਹ ਖਰੀਦ ਚੁੱਕੀਆਂ ਨੇ ਉਹਨਾਂ ਨੂੰ ਪਤਾ ਹੈ ਫੈਬਰਿਕ ਕਿੱਦਾਂ ਦਾ ਹੈਗਾ, ਜੋ ਨਵੇਂ ਨੇ ਉਹਨਾਂ ਨੂੰ ਮੈਂ ਦੱਸ ਦਿੰਦੀ ਹੈਗੀ। ਇਹਦੇ ਵਿੱਚ ਆਪਣੇ ਕੋਲੇ ਜਿੱਦਾਂ ਕਰਸ਼ ਗਲਾਸ 'ਚ ਆਏ ਸੀ, ਗਲਾਸ ਸਿਲਕ 'ਚ ਆਏ ਸੀ, ਕਰਸ਼ 'ਚ ਆਏ ਸੀ, ਸ਼ੀਮਰ 'ਚ ਆਏ ਸੀ ਜਾਂ ਟੀਸ਼ੂ 'ਚ ਆਏ ਸੀਗੇ, ਹੈ ਨਾ। ਹੁਣ ਕੁਝ ਕੁ ਪੀਸ ਰਹਿ ਗਏ। ਪਹਿਲਾਂ ਆਪਣੇ ਕੋਲ ਇਹ 3 ਮੀਟਰ ਦਾ ਪੀਸ ਸੀ ਭੈਣੋ, 3 ਮੀਟਰ ਦਾ ਇੱਕ ਪੀਸ ਸੀਗਾ ਤੇ 6-6 ਮੀਟਰ ਦਾ ਆਪਾਂ ਨੇ ਦੋ ਦੋ ਜਿਹੜੇ ਸੇਮ ਮਿਲਾ ਕੇ ਦਿੱਤੇ ਨੇ। ਕਈ ਭੈਣਾਂ ਨੇ ਤਾਂ ਕਾਫੀ ਕੋਸਟਿਊਮ ਤਿਆਰ ਕਰਵਾਉਣੇ ਸੀ, ਕਾਫੀ ਕਾਫੀ ਵੀ ਮੈਚਿੰਗ ਕਰਵਾ ਕੇ ਲੈਤੇ ਨੇਗੇ। ਬਟ ਹੁਣ ਆਪਣੇ ਕੋਲੇ ਕੋਈ ਹੀ ਡਬਲ ਪੀਸ ਹੋਊਗਾ, ਬਟ ਸਿੰਗਲ ਸਿੰਗਲ ਪੀਸ ਕਾਫੀ ਪਏ ਨੇਗੇ। ਮੈਨੂੰ ਲੱਗਦਾ ਹੋਣਗੇ ਇਹ 40 ਕੁ ਪੀਸ ਹੋਣਗੇ ਆਪਣੇ ਕੋਲੇ। ਜੇ ਕੋਈ ਡਬਲ ਹੁੰਦਾ ਹੋਇਆ ਤਾਂ ਡਬਲ ਵੀ ਕਰਕੇ ਦੇ ਦਾਂਗੇ ਤੁਹਾਨੂੰ। 100 ਰੁਪਏ ਦਾ ਹੀ ਇੱਕ ਪੀਸ ਹੈ, ਅੱਜ ਦੇ ਲਈ ਆਫਰ ਹੈ ਤੁਹਾਡੇ ਲਈ ਇਹ ਨਵੇਂ ਸਾਲ ਦੇ ਉੱਤੇ। ਤੇ ਬਹੁਤ ਹੀ ਵਧੀਆ ਫੈਬਰਿਕ ਹੈ, 3 ਮੀਟਰ ਦਾ ਹੀ ਪੀਸ ਰਹੂਗਾ। ਤੇ ਕਿਸੇ ਨੂੰ ਵੀ ਅਸੀਂ ਨਾ ਜੋ ਕੋਰੀਅਰ ਕਰਦੇ ਨੇ, ਆਨਲਾਈਨ ਸ਼ੋਪਿੰਗ ਕਰਨਗੇ, ਉਹਨਾਂ ਨੂੰ ਕਿਸੇ ਨੂੰ ਵੀ ਇੱਕ ਪੀਸ ਅਸੀਂ ਨਹੀਂ ਕਰ ਸਕਦੇ ਹੈਗੇ ਕੋਰੀਅਰ। ਜੇ ਘੱਟ ਤੋਂ ਘੱਟ 5 ਪੀਸ ਕੋਈ ਮੰਗਵਾ ਰਿਹਾ ਤਾਂ ਉਹਨਾਂ ਦਾ ਕੋਰੀਅਰ ਕਰ ਦਾਂਗੇ ਅਸੀਂ। ਤੇ ਵਿਜ਼ਿਟ ਕਰਕੇ ਤੁਸੀਂ ਜਿੰਨੇ ਮਰਜ਼ੀ, ਚਾਹੇ ਇੱਕ ਲੈ ਜਾਓ, ਉਹ ਕੋਈ ਚੱਕਰ ਨਹੀਂ ਹੈਗਾ। 3 ਮੀਟਰ ਦਾ ਪੂਰਾ ਪੀਸ ਰਹੂਗਾ ਇਹ। ਦੇਖੋ ਜੀ ਕਿੰਨਾ ਪਿਆਰਾ ਫੈਬਰਿਕ ਹੈ, ਜੋ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਹੈਗੇ ਨੇ ਫੈਬਰਿਕ, ਉਹ ਫੈਬਰਿਕ ਦੇ ਵਿੱਚ ਹੀ ਪੀਸ ਲੈ ਕੇ ਆਏ ਸੀਗੇ ਆਪਾਂ। ਤੇ ਇਹ ਸਿੰਗਲ ਸਿੰਗਲ ਹੀ ਪੀਸ ਰਹਿ ਰਹੇ ਨੇਗੇ, ਕੋਈ ਡਬਲ ਹੋਊਗਾ ਤਾਂ ਮੈਂ ਤੁਹਾਨੂੰ ਦੱਸ ਦੇਵਾਂਗੀ। ਇਹ ਹੋਰ ਫੈਬਰਿਕ ਹੈ, ਦੇਖੋ ਜੀ ਇਹਦੇ ਵਿੱਚ ਚੇਂਜ ਆ ਰਿਹਾ ਥੋੜ੍ਹਾ ਕਲਰ, ਫਿਰੋਜੀ ਟੋਨ ਤੇ ਹੈ। ਤੇ ਇਹ ਆਇਆ ਸੀ ਕਰਸ਼ 'ਚ ਤੇ ਸਿੰਗਲ ਪੀਸ ਹੈ। ਤੇ ਇਹ ਆਪਣੇ ਕੋਲੇ ਜਾਰਜੱਟ 'ਚ ਬੈਂਬਰ 'ਚ ਆਏ ਸੀਗੇ। ਦੇਖੋ ਜੀ ਇਹ ਕਰਸ਼ ਟੀਸ਼ੂ ਦੇ ਉਹਦੇ ਵਿੱਚ, ਸ਼ਿਮਰ ਟੀਸ਼ੂ ਦੇ ਵਿੱਚ ਆ ਰਹੇ ਨੇਗੇ ਇਹ ਫੈਬਰਿਕ, ਜੋ ਅੱਜ ਕੱਲ੍ਹ ਡਿਮਾਂਡਡ ਨੇ ਬਹੁਤ ਜ਼ਿਆਦਾ, ਸੂਟ ਇਸੇ ਦੇ ਉੱਤੇ ਬਣ ਕੇ ਜਾ ਰਹੇ ਨੇਗੇ। ਤੇ ਜੋ ਵੀ ਡਬਲ ਹੋਊਗਾ ਅਸੀਂ ਤੁਹਾਨੂੰ ਦੱਸ ਦਾਂਗੇ। ਜਿੱਦਾਂ ਇਹ ਡਬਲ ਪਿਆ, ਇਹ ਡਬਲ ਪਿਆ, ਸਾਹਮਣੇ ਹੀ ਆ ਗਿਆ ਆਪਣੇ, ਇਹ ਡਬਲ ਹੈਗਾ। ਤੇ ਇਹ ਆਪਣਾ ਬੰਬਰ 'ਚ ਹੈ ਜੀ, ਜਾਰਜੱਟ ਬੈਂਬਰ 'ਚ। ਤੇ ਇਹ ਵੀ ਜਾਰਜੱਟ ਬੈਂਬਰ 'ਚ ਆ ਗਿਆ। ਤੇ ਨੈਕਸਟ ਇਹ ਆ ਗਿਆ, ਬੜਾ ਪਿਆਰਾ ਜਿਹਾ ਸ਼ੇਡ ਹੈਗਾ ਇਹ, ਥੋੜਾ ਚੇਂਜ ਆ ਰਿਹਾ ਹੈਗਾ ਵੀਡੀਓ ਦੇ ਵਿੱਚ। ਤੇ ਮਾਊਸ ਕਲਰ ਆ ਗਿਆ ਤੇ ਇਹ ਵੀ ਬੈਂਬਰ ਚ ਆ ਗਿਆ, ਰਾਣੀ ਸ਼ੇਡ। ਤੇ ਇਹ ਪੀਸ ਹੈ ਜਿਹੜਾ, ਇਹ ਮੈਨੂੰ ਲੱਗਦਾ I think 5, 5.5 metre the piece ਹੈ ਜੀ ਇਹ। ਇਹ ਬਰਬਰੀ 'ਚ ਆ ਗਿਆ, 5, 5.5 ਮੀਟਰ ਦਾ ਪੀਸ ਹੈਗਾ। ਬਾਕੀ ਤੁਹਾਨੂੰ ਮੇਜਰਮੈਂਟ ਕਰਕੇ ਦੇਵਾਂਗੇ, ਇਦਾਂ ਦਾ ਕੋਈ ਕੰਮ ਨਹੀਂ ਹੈਗਾ। ਦੇਖੋ ਜੀ, ਤੇ ਮੈਂ ਤੁਹਾਨੂੰ ਸਾਰੇ ਪੀਸ ਇੱਕ ਵਾਰ ਦਿਖਾ ਦਿੰਨੀ ਆਂਗੀ। ਜੇ ਤੁਹਾਨੂੰ ਕੋਈ ਲੱਗੂਗਾ ਵਿੱਚੋਂ ਵੀ ਕੋਈ ਡਬਲ ਹੈਗਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋਗੇ। ਨੰਬਰਿੰਗ ਦੇ ਹਿਸਾਬ ਨਾਲ ਆਪਾਂ ਨੇ ਇਹ ਸੇਲ ਕੀਤੇ ਸੀਗੇ, ਨੰਬਰਿੰਗ ਲੱਗੀਆਂ ਹੋਈਆਂ ਸੀ, ਕਿਉਂ ਕਾਫੀ ਮਾਲ ਸੀਗਾ, ਇਦਾਂ ਮੈਨੂੰ ਔਖਾ ਹੋ ਜਾਂਦਾ ਸੀਗਾ, ਫਿਰ ਮੈਂ ਨੰਬਰਿੰਗ ਲਗਾਤੀਆਂ ਸੀ ਇਹਨਾਂ ਦੇ ਉੱਤੇ। ਨੰਬਰਿੰਗ ਦੇ ਹਿਸਾਬ ਨਾਲ ਹੀ ਕਸਟਮਰ ਨੇ ਇਹ ਮੰਗਵਾਏ ਨੇ ਵੀ ਇੰਨਾ ਨੰਬਰ ਭੇਜ ਦਿਓ ਮੈਮ ਸਾਨੂੰ, ਫਿਰ ਅਸੀਂ ਨਾ ਉਸੇ ਹਿਸਾਬ ਨਾਲ ਦਿੱਤੇ ਨੇਗੇ। ਕਾਫੀ ਬੁਟੀਕਸ ਵਾਲੀਆਂ ਨੇ ਵੀ ਆਪਣੇ ਤੋਂ ਭੈਣਾਂ ਨੇ ਲੈਤੇ ਨੇਗੇ ਤੇ ਬਹੁਤ ਹੀ ਵਧੀਆ ਕਾਫੀ ਮਾਲ ਲੈ ਕੇ ਆਏ ਸੀਗੇ ਆਪਾਂ ਇਹ। ਹੁਣ ਤਾਂ ਬਹੁਤ ਥੋੜਾ ਜਿਹਾ ਰਹਿ ਗਿਆ। ਤੁਹਾਨੂੰ ਦੱਸ ਰਹੀ ਹਾਂ ਮੈਂ, 40 45 ਕੁ ਪੀਸ ਹੋਣਗੇ ਜੋ ਆਪਣੇ ਕੋਲ ਹੈਗੇ ਨੇ, ਅਵੇਲੇਬਲ ਨੇ। ਤੇ ਦੇਖੋ ਜੀ, ਇਹਦੇ ਵਿੱਚ ਸ਼ਾਇਦ, ਹਾਂ, ਇਹ ਡਬਲ ਆ ਗਿਆ, ਇਹ ਡਬਲ ਆ ਗਿਆ। ਤੇ ਜੋ ਡਬਲ ਹੋਊਗਾ ਮੈਂ ਤੁਹਾਨੂੰ ਡਬਲ ਵੀ ਦੱਸਦੀ ਜਾਊਂਗੀ, ਬਟ ਜ਼ਿਆਦਾਤਰ ਸਿੰਗਲ ਹੀ ਪੀਸ ਰਹਿ ਗਏ। ਦੇਖੋ ਕਿੰਨੇ ਪਿਆਰੇ ਪਿਆਰੇ ਸ਼ੇਡ ਨੇ ਜੀ ਇਹ। ਜੇ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਪੰਜ ਪੀਸ ਜ਼ਰੂਰ ਮੰਗਵਾਇਓ। ਇਹ ਪਲੀਜ਼ ਮੈਸੇਜ ਕਰਕੇ ਮੈਨੂੰ ਵੀ ਬਹੁਤ ਔਖਾ ਜਿਹਾ ਲੱਗਦਾ ਜਵਾਬ ਦੇਣਾ, ਜੇ ਤੁਸੀਂ ਕਹਿੰਦੇ ਹੋ ਇੱਕ ਭੇਜ ਦਿਓ, ਹੈ ਨਾ, ਮੈਨੂੰ ਬਹੁਤ ਆਪਣੇ ਆਪ ਨੂੰ ਲੱਗਦਾ ਹੁੰਦਾ ਵੀ ਨਹੀਂ, ਮੈਂ ਜਵਾਬ ਦੇ ਰਹੀ ਹਾਂ ਤਾਂ ਔਖਾ ਹੁੰਦਾ। ਦੇਖੋ, ਤੁਹਾਨੂੰ ਵੀ ਪਤਾ ਕੋਰੀਅਰ ਕਰਨ ਜਾਣਾ ਆਉਣਾ, ਹੈ ਨਾ। ਤੇ ਜੇ ਤੁਸੀਂ ਪੰਜ ਪੀਸ ਮੰਗਵਾ ਰਹੇ ਹੋ ਤਾਂ ਅਸੀਂ ਭੇਜ ਦਾਂਗੇ। ਇਹ ਡਬਲ ਆ ਗਿਆ ਜੀ, ਰਾਣੀ ਸ਼ੇਡ ਦਾ ਸ਼ਾਇਦ ਡਬਲ ਆ ਗਿਆ ਇਹ ਪੀਸ। ਤੁਸੀਂ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਪੂਰਾ ਸੂਟ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ। ਮੈਚਿੰਗ ਵੀ ਬਹੁਤ ਭੈਣਾਂ ਲੈ ਕੇ ਗਈਆਂ ਨੇਗੀਆਂ ਜਿੱਦਾਂ। ਸ਼ਾਇਦ ਇਹ ਵੀ ਡਬਲ ਆ ਗਿਆ ਪੀਸ। ਤੇ ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਜ਼ਿਆਦਾ। ਜਿਹੜਾ ਜਿੰਨਾ ਵੀ ਤੁਸੀਂ ਜਾ ਕੇ ਵੱਡੇ ਵੱਡੇ ਸ਼ੋਰੂਮਾਂ ਤੇ ਦੇਖੋ, ਸਾਰੇ ਹੀ ਇਸ ਸਟੱਫ ਦੇ ਵਿੱਚ ਸੂਟ ਆਏ ਹੋਏ ਹੈ। ਤੇ ਇਹ ਡਬਲ, ਇਹ ਤਾਂ ਮਿਲ ਹੀ ਜਾਊਗਾ। ਇਹ ਡਬਲ ਦੋ ਤਿੰਨ ਪੀਸ ਨਿਕਲ ਚੁੱਕੇ ਨੇ ਇਹਦੇ ਨਾਲ ਦੇ ਆਪਾਂ ਨੂੰ। ਤੇ ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜਾ, ਸਕਰੀਨਸ਼ਾਟ ਲੈ ਕੇ ਮੈਂ ਤੁਹਾਨੂੰ ਦੱਸ ਦੂੰਗੀ। ਇਹ ਵੀ ਬੈਂਬਰ ਦੇ ਉੱਤੇ ਹੈ ਜੀ। ਤੇ ਇਹ ਗਲਾਸ ਦੇ ਵਿੱਚ ਸਿੰਗਲ ਪੀਸ ਰਹਿ ਗਿਆ ਗਲਾਸ ਦੇ ਵਿੱਚ। ਤੇ ਨੈਕਸਟ ਲਵੈਂਡਰ ਸ਼ੇਡ ਆ ਗਿਆ ਜੀ ਟਿਸ਼ੂ ਦੇ ਵਿੱਚ। ਤੇ ਇਹ ਨਵਾਂ ਜਿਹਾ ਨਿਊ ਬਲੂ ਜਿਹਾ ਸ਼ੇਡ ਹੈ, ਫਰੋਜੀ ਬਲੂ ਜਿਹਾ ਸ਼ੇਡ ਹੈ। ਤੇ ਇਹ ਸਕਾਈ ਸ਼ੇਡ ਹੈ, ਸਕਾਈ ਸ਼ੇਡ ਹੈ। ਤੇ ਇਹ ਆ ਗਿਆ ਜੀ ਆਫ ਵਾਈਟ ਦੇ ਵਿੱਚ।
ਜੋ ਜੋ ਵੀ ਹੈ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਕਿ ਵੀ ਜੋ ਵੀ ਤੁਹਾਨੂੰ ਡਬਲ ਲੱਗ ਰਿਹਾ ਹੈਗਾ, ਤੁਸੀਂ ਮੈਨੂੰ ਦੱਸ ਦਿਓ ਵੀ ਇਹ ਡਬਲ ਸੀ ਮੈਮ, ਤੁਸੀਂ ਉੱਥੋਂ ਹੀ ਸਕਰੀਨਸ਼ਾਟ ਲੈ ਲਿਓ, ਕਿਉਂਕਿ ਹੁਣ ਮੈਨੂੰ ਕੱਲਾ ਕੱਲਾ ਦਿਖਾ ਰਹੀ ਹਾਂ ਮੈਂ ਤੁਹਾਨੂੰ। ਮੈਂ ਇਸੇ ਲਈ ਵੀਡੀਓ ਹੈ ਜਿਹੜੀ ਬਹੁਤ ਸਲੋ ਬਣਾ ਰਹੀ ਹੈਗੀ। ਅਤੇ ਜਿਹੜਾ ਇਹ ਟਾਈ ਡਾਈ ਦਾ ਆ ਗਿਆ ਜੀ, ਦੇਖੋ ਨੈਕਸਟ, ਇਹ 5 ਮੀਟਰ ਸਟੱਫ ਹੋ ਸਕਦਾ ਪੂਰਾ, 5 ਮੀਟਰ ਹੈ। ਹਾਂ, ਇਹ 5 ਮੀਟਰ ਹੈਗੇ, 5 ਤੋਂ ਵੀ ਵੱਧ ਹੀ ਹੋ ਸਕਦਾ, 6। ਮੈਂ ਬਾਕੀ ਤੁਹਾਨੂੰ ਜੇ ਤੁਹਾਨੂੰ ਕਿਸੇ ਨੂੰ ਪਸੰਦ ਆਊਗਾ ਤਾਂ ਮੈਂ ਮੇਜਰਮੈਂਟ ਕਰਕੇ ਤੁਹਾਨੂੰ ਦੱਸ ਦੂੰਗੀ ਵੀ ਹਾਂ ਕਿੰਨਾ। ਇਹਦੇ ਨਾਲ ਦੇ ਪੀਸ ਵੀ ਹੈਗੇ ਨੇ ਜੀ, ਇਹ ਦੇਖੋ, ਇਹਦੇ ਨਾਲ ਦੇ ਨਿਕਲਿਆ ਇਹ ਪੀਸ। ਕਈ ਵਾਰ ਕੋਈ ਐਦਾਂ ਰਹਿ ਗਏ, ਬਟ ਇਹ ਜਿੰਨੇ ਵੀ 2 ਸੀ, 3 ਸੀ, 4 ਸੀ, ਇਹ ਤਾਂ ਭੈਣਾਂ ਨੇ ਛੱਡੇ ਨਹੀਂ ਹੈਗੇ, ਕਿਉਂਕਿ ਇੱਕੋ ਨਾਲ ਦੇ ਕਾਫੀ ਫੈਬਰਿਕ ਬਹੁਤ ਵਧੀਆ, ਜੋ ਲੈ ਚੁੱਕੇ ਨੇ ਉਹਨਾਂ ਨੂੰ ਪਤਾ ਹੈਗਾ ਹਾਂ, ਜਿਨ੍ਹਾਂ ਕੋਲੇ ਪਹੁੰਚ ਚੁੱਕੇ ਨੇ ਭੈਣਾਂ ਕੋਲੇ ਔਨਲਾਈਨ ਵੀ ਬਹੁਤ ਜ਼ਿਆਦਾ, ਸਾਰਿਆਂ ਦਾ ਧੰਨਵਾਦ, ਬਹੁਤ ਵਧੀਆ ਰਿਸਪੌਂਸ ਰਿਹਾ ਅਤੇ ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਵੀ ਕੀਤੇ ਨੇਗੇ ਇਹ ਪੀਸ ਵੀ ਪ੍ਰਾਈਜ਼ ਦੇ ਹਿਸਾਬ ਨਾਲ। ਆਪਾਂ ਸ਼ੁਰੂ 'ਚ 500 ਇੱਦਾਂ, ਇਹ ਅੱਜ ਮੈਂ ਨਵੇਂ ਸਾਲ ਕਰਕੇ ਤੁਹਾਨੂੰ ਇੱਕ ਤਰ੍ਹਾਂ ਫ੍ਰੀ ਵਾਲਾ ਕੰਮ ਹੀ ਹੈ ਜੀ। 100 ਰੁਪਏ ਦਾ 3 ਮੀਟਰ ਦਾ ਪੀਸ ਹੋਊਗਾ, 50 ਰੁਪਏ ਮੀਟਰ ਬਣ ਗਿਆ ਜੀ। ਜੇ ਤੁਸੀਂ ਇੱਕ ਸੂਟ ਲੈ ਰਹੇ ਹੋ, 6 ਮੀਟਰ ਦਾ ਸੂਟ ਹੈ, ਨਾਲੇ ਤੁਹਾਡੇ ਕਿਸੇ ਬੱਚੇ ਦੀ ਸ਼ਰਟ ਵਗੈਰਾ ਨਿਕਲ ਸਕਦੀ ਹੈ ਨਾਲ, ਤਾਂ 6 ਮੀਟਰ ਦਾ ਸੂਟ ਲਾ ਲਓ ਤੁਸੀਂ, ਕਿੰਨਾ ਕੁ ਹੈਗਾ, 200 ਰੁਪਏ ਦਾ ਸੂਟ ਬਣ ਗਿਆ ਜੀ ਇਹ ਸਾਰਾ। ਅਤੇ ਤੁਹਾਨੂੰ 50 ਤੋਂ ਵੀ ਘੱਟ ਹੀ, 100 ਰੁਪਏ ਦਾ ਪੀਸ ਹੈ, ਸੌਰੀ, ਘੱਟ ਹੀ ਹੈ ਇਹ, ਅਤੇ 200 ਰੁਪਏ ਦਾ ਸੂਟ। ਫੈਬਰਿਕ ਬਹੁਤ ਵਧੀਆ, ਇਹ ਨਾ ਸੋਚਿਓ ਵੀ 100 200 ਰੁਪਏ ਦਾ ਕੀ ਆਉਂਦਾ, ਮੈਨੂੰ ਵੀ ਪਤਾ ਦੁਪੱਟਾ ਵੀ ਨਹੀਂ ਆਉਂਦਾ ਹੈਗੇ ਜੀ। ਬਟ ਆਪਾਂ ਅੱਜ ਨਵੇਂ ਸਾਲ ਦੇ ਉੱਤੇ ਭੈਣਾਂ ਨੂੰ ਆਫਰ ਦੇ ਰਹੇ ਹਾਂ। ਮੈਂ ਹਰ ਇੱਕ ਫੈਸਟੀਵਲ ਦੇ ਉੱਤੇ ਭੈਣਾਂ ਨੂੰ ਆਫਰ ਦਿੰਦੀ ਹਾਂ, ਜੋ ਮੇਰੇ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਪਤਾ ਹੈ। ਮੇਰਾ ਪੁਰਾਣਾ ਚੈਨਲ ਜੋ ਹੈਕ ਹੋ ਗਿਆ ਸੀਗਾ, ਇਹ ਨਵਾਂ ਚੈਨਲ ਹੈਗਾ ਆਪਣਾ। ਨਵੇਂ ਚੈਨਲ ਦੇ ਉੱਤੇ ਆਪਾਂ ਵੀਡੀਓਜ਼ ਪਾਉਂਦੇ ਹਾਂ। ਬਹੁਤ ਸਾਰੀਆਂ ਭੈਣਾਂ ਸ਼ਾਇਦ ਨਾ ਜੁੜ ਸਕੀਆਂ ਪਹਿਲਾਂ ਜਿੰਨਾ ਤਾਂ ਨਹੀਂ, ਬਟ ਹੌਲੀ ਹੌਲੀ ਸਾਰੇ ਜੁੜ ਰਹੇ ਨੇਗੇ, ਹੈ ਨਾ। ਜਿਨ੍ਹਾਂ ਕੋਲ ਨੰਬਰ ਸੀਗੇ ਉਹਨਾਂ ਤਾਂ ਫੋਨ ਕਰ ਕਰਕੇ, ਮੈਸੇਜ ਕਰ ਕਰਕੇ ਪੁੱਛ ਚੁੱਕੇ ਨੇ ਵੀ ਤੁਸੀਂ ਨਵੀਂ ਉਹ 'ਤੇ ਪੁਰਾਣੇ ਉਹ 'ਤੇ ਚੈਨਲ 'ਤੇ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ ਹੈਗੇ। ਇਸ ਲਈ ਜੋ ਹੈਗੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਅਤੇ ਜੋ ਨਵੇਂ ਨੇ ਉਹਨਾਂ ਨੂੰ ਆਪਾਂ ਦੱਸ ਰਹੇ ਆਂਗੇ ਨਾਲ ਨਾਲ। ਅਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਬਹੁਤ ਭੈਣਾਂ ਬਹੁਤ ਬਹੁਤ ਪੀਸ ਮੰਗਵਾ ਚੁੱਕੀਆਂ ਨੇ, 10 10, 15 15, 20 20 ਪੀਸ ਇੱਕ ਨਾਲ ਦੇ ਵੀ ਮੈਚਿੰਗ ਕਰਕੇ ਵੀ ਮੰਗਵਾ ਚੁੱਕੇ ਨੇ। ਬਾਹਰ ਤੋਂ ਵੀ ਇਹਨਾਂ ਦੇ ਔਡਰ ਆਏ ਸੀਗੇ। ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਉਹ ਭੈਣਾਂ ਦਾ ਜਿਨ੍ਹਾਂ ਨੇ ਬਾਹਰੋਂ ਵੀ ਔਡਰ ਕਰਕੇ ਇਹ ਪੀਸ ਮੰਗਵਾਏ ਸੀ। ਆਪਣੇ ਕੋਲ ਇਹਦੇ ਵਿੱਚ ਮਤਲਬ ਖਾਦੀ ਦੇ ਵਿੱਚ, ਰੌ ਸਿਲਕ ਦੇ ਵਿੱਚ ਆਏ ਸੀਗੇ। ਉਹ ਆਪਣੇ ਕੋਲ ਇੱਕ ਭੈਣ ਨੇ ਆਪਣੇ ਮੈਡਮ ਕੈਨੇਡਾ ਤੋਂ, ਉਹਨਾਂ ਨੇ ਮੰਗਵਾਏ ਨੇਗੇ। ਅਤੇ ਮੈਨੂੰ ਸਾਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਹੇ। ਜੂਟ ਦਾ ਪੀਸ ਹੈ ਜੀ ਇੱਕ, ਜੂਟ ਫੈਬਰਿਕ ਹੈ। 3 ਮੀਟਰ ਤੋਂ ਤਾਂ ਘੱਟ ਕੋਈ ਹੈ ਨਹੀਂ ਜੀ, 3 ਮੀਟਰ ਤੋਂ ਘੱਟ ਕੋਈ ਪੀਸ ਨਹੀਂ ਹੈਗਾ। ਇਹ ਦੇਖੋ, ਇਹਦੇ ਨਾਲ ਦੇ ਤਾਂ ਕਈ ਪੀਸ ਨਿਕਲੇ ਜੀ। ਅਤੇ ਬਹੁਤ ਸੋਹਣਾ ਸੋਹਣਾ ਫੈਬਰਿਕ ਹੈ। ਅਤੇ ਇਹ ਆਪਣੇ 'ਚ ਆ ਗਿਆ, ਇਹ ਆਪਣੇ ਕੋਲੇ ਉਹ ਆ ਗਏ ਜੀ, ਜਿਓਰਜੈਟ 'ਚ। ਇਹ ਵੀ ਪੀਸ ਹੈ ਜਿਹੜਾ ਇਹ, ਹਾਂਜੀ, ਇਹ 5.5 ਮੀਟਰ ਦਾ ਪੀਸ ਹੈ ਜੀ, 5.5 ਮੀਟਰ ਦਾ। ਤੇ ਮੈਂ ਉਹੀ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਵੀ ਤੁਸੀਂ ਧਿਆਨ ਨਾਲ ਦੇਖ ਕੇ ਜੋ ਤੁਹਾਨੂੰ ਕਲਰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਿਓ। ਤੇ ਆਨਲਾਈਨ ਮੈਂ ਇੱਕ ਪੀਸ ਨਹੀਂ ਭੇਜ ਸਕਦੀ ਕਿਸੇ ਨੂੰ ਵੀ, ਤੁਸੀਂ ਵਿਜ਼ਿਟ ਕਰਕੇ ਲੈ ਸਕਦੇ ਹੋ, ਤੁਸੀਂ ਵਿਜ਼ਿਟ ਕਰਕੇ ਲੈ ਸਕਦੇ ਹੋਗੇ। 100 ਰੁਪਏ ਦਾ ਪੀਸ ਦੇਖੋ ਜੀ, 100 ਰੁਪਏ ਦਾ ਦੁਪੱਟਾ ਵੀ ਨਹੀਂ ਆਉਂਦਾ ਹੈਗਾ। ਆਪਾਂ ਨੇ ਅੱਜ ਬਹੁਤ ਵੱਡਾ ਆਫਰ ਹੈ ਜੋ ਭੈਣਾਂ ਲਈ ਦੇਤਾ, ਤੇ ਤੁਸੀਂ ਇਹ ਸੂਟ ਪਾ ਸਕਦੇ ਹੋ, ਲੈ ਸਕਦੇ ਹੋ। ਇਹਦਾ ਦੁਪੱਟਾ ਵੀ ਬਣ ਸਕਦਾ ਜੀ, ਦੁਪੱਟਾ ਵੀ ਬਹੁਤ ਸੋਹਣੇ। ਹੁਣ ਜੋ ਵੀ ਵੱਡੇ ਤੁਸੀਂ ਸ਼ੋਰੂਮਾਂ 'ਚ ਜਾਂਦੇ ਹੋ, ਤੁਸੀਂ ਦੇਖਦੇ ਹੋ ਤੇ ਤੁਸੀਂ ਦੇਖਿਓ ਇਸੇ ਫੈਬਰਿਕ ਦੇ ਉੱਤੇ ਜਿਹੜਾ ਆਪਣਾ ਆਇਆ ਹੋਇਆ ਹੈਗਾ, ਕੋਈ ਚੁੱਭਣ ਵਾਲੀ ਚੀਜ਼ ਨਹੀਂ ਹੈਗੀ। ਭੈਣਾਂ ਮੈਨੂੰ ਪੁੱਛਣਗੀਆਂ ਮੈਸੇਜ ਕਰਕੇ ਵੀ ਚੁੱਭਦਾ ਤਾਂ ਨਹੀਂ ਹੈਗਾ ਜੀ ਆਪਣੇ ਇਹ? ਨਹੀਂ ਨਹੀਂ, ਕੋਈ ਇਰੀਟੇਸ਼ਨ ਵਾਲੀ ਚੀਜ਼ ਨਹੀਂ ਹੈਗੀ, ਆਪਣੀ ਬਾਡੀ ਨੂੰ ਕੋਈ ਇਰੀਟੇਸ਼ਨ ਨਹੀਂ ਹੈਗੀ। ਇਹਦੇ 'ਤੇ ਮੈਂ ਖੁਦ ਆਪਣਾ ਸੂਟ ਰੈਡੀ ਕਰਵਾਇਆ ਜੀ, ਤੇ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਕਮਾਲ ਦੀਆਂ ਚੀਜ਼ਾਂ ਨੇ ਜੀ ਜੋ ਤੁਹਾਡੇ ਲਈ ਲੈ ਕੇ ਆਏ ਹੈਗੇ ਆਪਾਂ। ਬਹੁਤ ਸੋਹਣੀਆਂ ਚੀਜ਼ਾਂ ਨੇ। ਇਹ ਤਾਂ ਕਾਫੀ ਦਿਨਾਂ ਦੇ ਸੀਗੇ, ਇੰਨਾ ਕੁ ਪੀਸ ਰਹਿ ਰਹੇ ਸੀਗੇ, ਤਾਂ ਕਰਕੇ ਮੈਂ ਤੁਹਾਨੂੰ ਦਿਖਾਉਣ ਲੱਗੀ ਹੈਗੀ। ਇਹ ਸੀ ਜੀ ਪੀਸ ਅੱਜ ਦੇ। ਤੁਸੀਂ ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਉੱਥੋਂ ਹੀ ਸਕਰੀਨਸ਼ਾਟ ਲੈ ਲਿਓ ਤੇ ਮੈਨੂੰ ਆਪਣਾ ਆਰਡਰ ਬੁੱਕ ਕਰ ਦਿਓ। ਤੇ 5 ਪੀਸ ਘੱਟੋ ਘੱਟ ਮੈਂ ਆਨਲਾਈਨ, ਬਾਕੀ ਵਿਜ਼ਿਟ ਕਰਕੇ ਤੁਸੀਂ ਇੱਕ ਵੀ ਲੈ ਸਕਦੇ ਹੋ। ਤੁਸੀਂ ਵਿਜ਼ਿਟ ਕਰਕੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਤੇ ਸਾਰੇ ਮੰਗਵਾਉਣਾ ਚਾਹੁੰਦੀ ਹੈ ਕੋਈ ਬੁਟੀਕ ਵਾਲੀ ਭੈਣ, ਮੰਗਵਾ ਸਕਦੀ ਹੈਗੀ ਤੇ ਆਪਾਂ ਭੇਜ ਦਾਂਗੇ ਜੀ। ਦੇਖੋ, ਆਪਾਂ ਨੇ ਤਾਂ ਇੱਕ ਤਰ੍ਹਾਂ ਫ੍ਰੀ ਵਾਲਾ ਕੰਮ, 100 ਰੁਪਏ ਦਾ ਪੀਸ ਹੈ 3 ਮੀਟਰ ਦਾ, ਤੇ ਇਸ ਤੋਂ ਘੱਟ ਤਾਂ ਤੇ ਕੁਛ ਵੀ ਨਹੀਂ ਹੈਗਾ। ਕਈ ਵਾਰ ਕੋਈ ਭੈਣ ਕਹਿੰਦੀ ਮੈਂ ਸਾਰੇ ਲੈ ਕੇ ਜਾਊਂਗੀ ਜੀ, ਮੈਨੂੰ ਹੋਰ ਕੀ, ਇਸ ਤੋਂ ਘੱਟ ਕੁਛ ਨਹੀਂ ਹੈਗਾ। ਸਾਰਿਆਂ ਲਈ ਇੱਕੋ ਹੀ ਪ੍ਰਾਈਜ਼ ਹੈਗਾ, 100 ਰੁਪਏ ਦਾ 3 ਮੀਟਰ ਦਾ ਪੀਸ। Thank you ਜੀ।